ਪੰਜਾਬ ਵਿੱਚ ਬਣ ਚੁੱਕੇ ਮੀਡੀਆ ਐਮਰਜੈਂਸੀ ਜਿਹੇ ਹਾਲਾਤ। ਆਪ ਸਾਂਸਦ ਭਗਵੰਤ ਮਾਨ ਨੇ ਕੀਤੀ ਪੰਜਾਬ ਅੰਦਰ ਪੱਤਰਕਾਰੀ ਦੀ ਆਜ਼ਾਦੀ ਲਈ ਕੇਂਦਰ ਸਰਕਾਰ ਨੂੰ ਕਦਮ ਚੁੱਕਣ ਦੀ ਅਪੀਲ। ਕਿਹਾ, ਨਿਰਪੱਖ ਪੱਤਰਕਾਰੀ ਵਾਲੇ ਚੈਨਲਾਂ ਨੂੰ ਨਾ ਚੱਲਣ ਦਿੱਤੇ ਜਾਣਾ ਮੰਦਭਾਗਾ।
ਇਹ ਤੋਂ ਪਹਿਲਾਂ ਡੇ ਨਾਈਟ, ਉਹਨੂੰ ਦੱਬ ਲਿਆ, ABP Sanjha, ਉਹਨੂੰ ਨਹੀਂ ਚੱਲਣ ਦਿੱਤਾ। ਕਿੰਨੇ ਚੈਨਲ ਐਸੇ ਸੀ ਜਿਹੜੇ ਵਾਪਸ ਚਲੇ ਗਏ। ਇਹ ਤਾਂ ਸ਼ੁਕਰ ਹੈ ਕਿ YouTube ਦਾ ਜਾਂ Facebook ਦੇ ਮਾਲਕ ਪੰਜਾਬ 'ਚ ਨਹੀਂ ਰਹਿੰਦੇ, ਨਹੀਂ ਤਾਂ ਹੁਣ ਕੇਸ ਹੋਇਆ ਹੁੰਦਾ ਉਹਨਾਂ ਤੇ।
ਮਾਘੀ ਮੌਕੇ ਹੋਣ ਜਾ ਰਹੀ ਆਮ ਆਦਮੀ ਪਾਰਟੀ ਦੀ ਰੈਲੀ 'ਚ ਹੋਏਗਾ ਕਾਂਗਰਸ ਤੇ ਅਕਾਲੀ ਦਲ ਦੀਆਂ ਹੋਈਆਂ ਰੈਲੀਆਂ ਤੋਂ ਜ਼ਿਆਦਾ ਇਕੱਠ। ਆਪ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਦਾ ਦਾਅਵਾ। ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਨੂੰ ਦੱਸਿਆ ਇੱਕੋ ਥਾਲੀ ਦੇ ਚੱਟੇ ਵੱਟੇ।
14 ਮਾਘੀ ਦੀ ਸਾਡੀ ਕਾਨਫਰੰਸ ਆ, ਉਹਦਾ ਹੋਰ ਵੀ ਇਤਿਹਾਸਕ ਹੋ ਜਾਂਦੀ ਹੈ। ਉਹ ਵੱਡਾ ਇਕੱਠ ਹੋਊਗਾ ਪੰਜਾਬ 'ਚ ਅੱਜ ਤੱਕ ਜਿੰਨੇ ਇਕੱਠ ਹੋਏ ਆ।
ਅੰਮ੍ਰਿਤਸਰ ਮਹਿਤਾ ਰੋਡ ਚੌਂਕ ਤੇ ਬੁੱਧਵਾਰ ਰਾਤ ਹੋਏ ਹਾਦਸੇ 'ਚ 9 ਮੌਤਾਂ, 15 ਜ਼ਖਮੀ। ਫੀਟਰ ਰੇੜੇ 'ਚ ਬੱਸ ਵੱਲੋਂ ਟੱਕਰ ਮਾਰੇ ਜਾਣ ਕਾਰਨ ਹੋਇਆ ਸੀ ਹਾਦਸਾ। ਖੇਤਾਂ 'ਚੋਂ ਕੰਮ ਕਰ ਪਿੰਡ ਪਰਤ ਰਹੇ ਸੀ ਫੀਟਰ ਰੇੜੇ ਸਵਾਰ ਕਰੀਬ 2 ਦਰਜਨ ਲੋਕ। ਹਾਦਸੇ ਤੋਂ ਬਾਅਦ ਗੁੱਸੇ 'ਚ ਆਏ ਲੋਕਾਂ ਨੇ ਲਾਈ ਸੀ ਬੱਸ ਨੂੰ ਅੱਗ। ਲੁਧਿਆਣਾ ਵਿੱਚ ਸੀਵਰੇਜ ਦੇ ਕੰਮ ਦੌਰਾਨ ਹਾਦਸਾ, ਇੱਕ ਮਜ਼ਦੂਰ ਦੀ ਮੌਤ, ਦੋ ਗੰਭੀਰ ਹਾਲਤ ਵਿੱਚ ਜੇਰੇ ਇਲਾਜ। ਮਿੱਟੀ ਥੱਲੇ ਦਬ ਗਏ ਸੀ ਤਿੰਨ ਮਜ਼ਦੂਰ। ਲੁਧਿਆਣਾ ਦੇ ਅਮਲਤਾਸ ਇਨਕਲੇਵ 'ਚ ਵੀਰਵਾਰ ਸਵੇਰ ਵਾਪਰਿਆ ਹਾਦਸਾ।
ਉਹ ਉੱਪਰ ਰੇਤਾ ਹੋਣ ਕਰਕੇ ਢਿੱਗ ਗਿਰ ਗਈ ਉੱਤੋਂ, ਉਹਦੇ ਨਾਲ ਤਿੰਨ ਮਜ਼ਦੂਰ ਦੱਬੇ ਗਏ। ਦੋ ਮਜ਼ਦੂਰ ਉਹਦੇ ਜਿਹੜੇ ਸੀਰੀਅਸ ਹਾਲਤ ਸੀ, ਉਹਨੂੰ ਡੀਐਮਸੀ ਦਾਖਲ ਕਰਾਤਾ। ਇੱਕ ਇੱਥੋਂ ਅਨਕਨਸ਼ੀਅਸ ਸੀ, ਉਹਨੂੰ ਅਸੀਂ ਸਿਵਲ ਹਸਪਤਾਲ ਭੇਜਤਾ। ਉਹਦੀ ਹਾਂ ਡੈਥ ਹੋ ਗਈ ਉਹਦੀ।
ਖੱਟੀਆਂ ਮਿੱਠੀਆਂ ਯਾਦਾਂ ਨਾਲ ਸਾਲ 2015 ਨੂੰ ਕਿਹਾ ਜਾ ਰਿਹਾ ਅਲਵਿਦਾ, ਸਾਲ 2016 ਦਾ ਨਵੀਆਂ ਉਮੀਦਾਂ ਤੇ ਸ਼ੁਭ ਇੱਛਾਵਾਂ ਨਾਲ ਸਵਾਗਤ। ਨਵੇਂ ਸਾਲ ਦੀ ਆਮਦ ਮੌਕੇ ਬਾਜ਼ਾਰਾਂ 'ਚ ਰੌਣਕਾਂ, ਆਪੋ ਆਪਣੇ ਢੰਗ ਨਾਲ ਲੋਕ ਮਨਾ ਰਹੇ ਨੇ ਨਵੇਂ ਸਾਲ ਦੇ ਜਸ਼ਨ।